ਮਿੱਤਰੋ, ਅੱਜ ਕੱਲ੍ਹ ਸਾਰਿਆਂ ਦੀ ਜਿਹੜੀ ਪਸੰਦ ਬਣੀ ਹੋਈ ਆ ਗੱਡੀ, ਉਸ ਦਾ ਨਾਮ ਆ DEFENDER। ਅਤੇ ਜਿਹੜਾ ਵੀ ਸਿੰਗਰ ਫੇਮਸ ਆ, ਜਿਹਦੇ ਕੋਲ ਚਾਰ ਪੈਸੇ ਆ, ਉਹ ਸਭ ਤੋਂ ਪਹਿਲਾਂ DEFENDER ਗੱਡੀ ਲੈਣ ਦੀ ਸੋਚਦਾ ਆ। ਅਤੇ ਹੁਣ ਆਪਾਂ ਗੱਲ ਕਰ ਲਈਏ Param ਦੀ। ਕੁਝ ਦਿਨ ਪਹਿਲਾਂ ਮੁੰਬਈ ਦੇ ਵਿੱਚ ਲਾਈਵ ਸ਼ੋਅ ਸੀ ਅਤੇ ਲੋਕਾਂ ਨੂੰ ਐਕਸਾਈਟਮੈਂਟ ਆ ਜਾਣਨ ਦੀ ਵੀ Param ਨੇ Mumbai Show ਤੋਂ ਕਿੰਨੇ ਪੈਸੇ ਕਮਾਏ ਆ। ਉਹ ਆਪਾਂ ਨੇ ਤੁਹਾਨੂੰ ਦੱਸ ਦਿੱਤਾ ਸੀ ਵੀ ਕਿਵੇਂ ਕੰਟਰੈਕਟ ਹੁੰਦਾ ਸਪੋਟੀਫਾਈ ਦਾ, ਤਾਂ ਉਸ ਦੇ ਵਿੱਚ ਇਕੱਲੇ ਆਰਟਿਸਟ ਨਹੀਂ ਹੁੰਦੇ, ਹੋਰ ਵੀ ਬਹੁਤ ਸਾਰੇ ਆਰਟਿਸਟ ਆਏ ਹੁੰਦੇ ਆ। ਜਿੰਨੀ ਕੁ ਇਨਕਮ ਬਣਦੀ ਆ, ਉਹ ਇੱਕ ਆਰਟਿਸਟ ਨੂੰ ਦੇ ਦਿੱਤੀ ਜਾਂਦੀ ਹੈ। ਪਰ ਇੱਕ ਕਮੈਂਟ ਆ ਜਿਹੜਾ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਦੇ ਵਿੱਚ ਲਿਖਿਆ, ਵੀਰ ਜੀ, Param ਨੇ DEFENDER ਗੱਡੀ ਲਈ ਆ ਮੁੰਬਈ ਦਾ ਸ਼ੋਅ ਲਗਾ ਕੇ। ਇਹ ਵੀਡੀਓ ਵਾਇਰਲ ਹੋ ਰਹੀ ਸੀ ਇੱਕ ਦਿਨ ਸੋਸ਼ਲ ਮੀਡੀਆ 'ਤੇ, Instagram 'ਤੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਲਾਈਵ ਸ਼ੋਅ ਨਾਲ ਇੰਨੀ ਜ਼ਿਆਦਾ ਕਮਾਈ ਨਹੀਂ ਹੁੰਦੀ ਦੋਸਤੋ। ਜਿਹੜਾ ਸੋਸ਼ਲ ਮੀਡੀਆ ਆ, ਉਹ ਨੈਗੇਟਿਵਿਟੀ ਫੈਲਾਉਂਦਾ ਆ ਅਤੇ ਸੋਸ਼ਲ ਮੀਡੀਆ ਦੇ ਰੂਮਰਸ ਵੀ ਹੁੰਦੇ ਨੇ ਅਤੇ ਅਫਵਾਹਾਂ ਵੀ ਹੁੰਦੀਆਂ ਨੇ। ਤਾਂ ਗੱਡੀ ਵਾਲੀ ਗੱਲ ਆ ਇਹ ਜਿਹੜੀ ਆ ਫੇਕ ਆ। ਹਾਂ, ਬਾਕੀ ਆਪਾਂ ਅਰਦਾਸ ਕਰਦੇ ਹਾਂ ਕਿ Param ਹੋਰ ਤਰੱਕੀ ਕਰੇ ਅਤੇ ਛੇਤੀ ਛੇਤੀ DEFENDER ਗੱਡੀ ਵੀ ਲੈ ਲਵੇ।